ਲਓ ਵੀਰੋ, ਜਿਹੜੀ ਆਪਾਂ ਵੀਡੀਓ ਪਾਈ ਸੀ ਲਾਈਵ ਕਰਕੇ ਬਾਬਾ ਬਾਲਕ ਦਾਸ ਜੀ ਦੇ ਜਲ ਧਾਰੇ ਦੀ, ਉਹ ਜਲ ਧਾਰਾ ਅੱਜ ਸਮਾਪਤ ਹੋ ਗਿਆ 20 ਤਰੀਕ ਨੂੰ। ਮੈਂ ਗਲਤੀ ਚਾਹੁੰਦਾ, ਮਾਫੀ ਚਾਹੁੰਦਾ ਵੀ ਜਿਹੜੀ ਮੈਂ 23 ਤਰੀਕ ਬੋਲਤੀ ਸੀ, ਅੱਜ 20 ਤਰੀਕ ਨੂੰ ਸਮਾਪਤੀ ਹੋਣੀ ਸੀ। ਉਹ ਜਲ ਧਾਰੇ ਦੀ ਵੀ ਅੱਜ ਸਮਾਪਤੀ ਹੋ ਗਈ ਤੇ ਹਵਨ ਵੀ ਹੋ ਗਿਆ ਅੱਜ, ਤੇ ਭੰਡਾਰੇ ਦੀ ਵੀ ਸਮਾਪਤੀ ਅੱਜ ਹੋਊਗੀ ਸਾਰਾ। ਕਈ ਵਾਰੀ ਭਰਾਵਾਂ ਨੂੰ ਨਹੀਂ ਪਤਾ ਲੱਗਦਾ, ਮੇਰੀਆਂ ਭੈਣਾਂ ਨੂੰ, ਦੂਰੋਂ ਨੇੜੋਂ ਪਹੁੰਚ ਜਾਂਦੇ ਆ ਆਪਦਾ ਕੰਮ ਧੰਦਾ ਛੱਡ ਕੇ, ਤਾਂ ਕਰਕੇ ਮੈਂ ਅੱਜ ਵੀਡੀਓ ਪਾਉਣ ਲੱਗਿਆ ਸੀ ਵੀ ਸਮਾਪਤੀ ਉਹ ਹੋ ਗਈ ਅੱਜ 20 ਤਰੀਕ ਨੂੰ, ਤੇ ਮੈਂ 23 ਤਰੀਕ ਬੋਲਤਾ ਸੀ। ਤੇ ਬਾਬਾ ਜੀ ਤਾਂ ਆਹ ਫਿਰਦੇ ਨੇ ਭਗਵੇਂ ਕੱਪੜੇ ਪਾ ਕੇ ਹੁਣ, ਤੇ ਅੱਜ ਭੰਡਾਰਾ ਚੱਲ ਰਿਹਾ, ਉਹ ਵੀ ਕਵਿਸ਼ਰੀ ਤੁਹਾਨੂੰ ਸੁਣਾਉਣੇ ਆ, ਕਵਿਸ਼ਰੀ ਸੁਣੋ ਤੁਸੀਂ।
ਉਸ ਦੇ ਵਿੱਚ ਚਾਰ ਸ਼ਬਦ ਆਪਾਂ ਕਹੀਏ ਵੀ ਸੰਤਾਂ ਮਹਾਂਪੁਰਸ਼ਾਂ ਦੇ ਬਚਨ ਕਿਉਂ ਪੂਰੇ ਹੁੰਦੇ ਨੇ। ਉਹ ਤਾਂ ਹੀ ਪੂਰੇ ਹੁੰਦੇ ਨੇ ਕਿਉਂਕਿ ਜਿਹੜੇ ਸੰਤ ਮਹਾਂਪੁਰਸ਼ ਨੇ, ਜਿੱਥੋਂ ਆਪਣੀ ਜ਼ਿੰਦਗੀ ਸ਼ੁਰੂ ਹੁੰਦੀ ਹੈ, ਕਾਮ, ਕ੍ਰੋਧ, ਲੋਭ, ਹੰਕਾਰ, ਇਹ ਜਿੱਥੇ ਜਾ ਕੇ ਮੁੱਕ ਜਾਂਦੇ ਨੇ, ਉੱਥੋਂ ਸੰਤਾਂ ਦੀ ਗੱਲ ਸ਼ੁਰੂ ਹੁੰਦੀ ਹੈ। ਹੋਏ ਪੰਜੇ ਤੱਤ ਮਾਰ ਕੇ ਸਰੀਰ ਸਾਧਦੇ ਹੁੰਦੇ ਜੋ ਮਹਾਤਮਾ, ਜਦੋਂ ਬੈਠ ਗੁਰੂ ਪੂਰੇ ਨੂੰ ਅਰਾਧਦੇ
ਹੁੰਦੀ ਸ਼ੁੱਧ ਆਤਮਾ।
ਬੋਲ ਤੁੱਲ ਹੋਣ ਅਰਜਨ ਦੇ ਬਾਣ ਦੇ, ਆਲੇ ਜਾਣ ਨਾ ਕਰੇ।
ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ।
ਜਿਹੜੀ ਜਗ੍ਹਾ ਰੋਹੀ ਚ ਡਰਾਉਣ ਝਾੜੀਆਂ ਤੇ ਭੂਤ ਗਿੱਧਾ ਪਾਵੰਦੇ, ਉੱਥੇ ਵੀ ਮਹਾਤਮਾ ਲਗਾ ਕੇ ਤਾੜੀਆਂ ਰੰਗ ਭਾਗ ਲਾਵੰਦੇ। ਖੁਸ਼ੀ ਹੈ ਉੱਤਰ ਵਿੱਚ ਸ਼ਮਸ਼ਾਨ ਦੇ, ਨਹੀਂ ਸੰਤ ਡਰੇ।
ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ।
ਸ਼ਿਵ ਦਿੱਤੇ ਦੱਸ ਸਾਧੂਆਂ ਦਾ ਸੰਗ ਜੀ, ਕਥਾ ਭਗਵਾਨ ਦੀ। ਤੂੰ ਵੀ ਮਹਾਰਾਜ ਕੋਲੋਂ ਇਹ ਮੰਗ ਜੀ, ਜੁਗਤੀ ਕਲਿਆਣ ਦੀ। ਹੁੰਦੇ ਆ ਸੰਤ ਰੂਪ ਭਗਵਾਨ ਦੇ, ਸੇਵਾ ਕਰ ਜੋ ਮਰੇ।
ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ।
ਇਹ ਸੀ ਸੰਤਾਂ ਦੀ ਉਸਤਤ ਦੇ ਵਿੱਚ 500 ਰੁਪਿਆ ਬਾਬਾ ਬਾਲਕ ਨਾਥ ਜੀ ਮਹਾਰਾਜ ਦੁਬਾਰੇ ਆਸ਼ੀਰਵਾਦ ਭੇਜਦੇ ਨੇ। ਸਰਜੀਤ ਸਿੰਘ, ਗੁਰਦੇਵ ਸਿੰਘ, ਜਤਿੰਦਰ ਸਿੰਘ ਤੇ ਭੈਣ ਪਰਮਜੀਤ ਕੌਰ, ਉਹਨਾਂ ਨੇ ਸਾਰਿਆਂ ਨੇ ਮਾਣ ਭੇਜਿਆ। ਅਸੀਂ ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ।
ਸਾਡੇ ਤੇ ਨਾ ਐਡੀ ਕਿਰਪਾ ਮਹਾਰਾਜ ਦੀ ਬਣੀ ਰਹੇ, ਅਸੀਂ ਰੁਪਈਆਂ ਤੇ ਨਾਂ ਨਹੀਂ ਲਿਖਦੇ ਹਾਂ, ਨਾ ਕਾਪੀ ਤੇ ਲਿਖੀਏ। ਰੁਪਈਏ ਦੇਖ ਦੇਖ ਹੀ ਸਾਡੇ ਨਾਂ ਯਾਦ ਆਈ ਜਾਂਦੇ ਨੇ, ਠੀਕ ਹੈ ਨਾ? ਭਾਵੇਂ 40 ਜਣੇ 100-100 ਦਾ ਨੋਟ ਫੜਾ ਜਾਓ, ਕੇਰਾਂ ਨਾਂ ਮੇਰੇ ਕੰਨ 'ਚ ਦੱਸ ਜਾਓ, ਮੈਂ ਰੁਪਈਏ ਦੇਖ ਦੇਖ ਹੀ ਨਾਂ ਦੱਸੀ ਜਾਊਂਗਾ ਤੁਹਾਡੇ, ਠੀਕ ਹੈ? ਉਹਨਾਂ ਨੂੰ ਦੇਖ ਦੇਖ ਤੁਹਾਡੀ ਫੋਟੋ ਬਣੀ ਜਾਂਦੀ ਹੈ ਮੂਹਰੇ। ਐਡੀ ਮਹਾਰਾਜ ਦੀ ਕਿਰਪਾ ਹੈ, ਜਿਉਂਦੇ ਰਹੋ। ਤੁਹਾਨੂੰ ਪਤਾ ਅੱਜ ਕੱਲ੍ਹ ਸਾਡੇ ਚਹਾਰੇ ਤੇ ਬਦਾਮ ਮੁੱਕ ਜਾਂਦੇ ਨੇ, ਤੇ ਉਹ ਫਿਰ ਤੁਸੀਂ ਲਿਆ ਕੇ ਦੇਣੇ ਹੁੰਦੇ ਨੇ ਸਾਨੂੰ ਸਾਰਾ ਕੁਝ, ਠੀਕ ਹੈ ਨਾ? ਉਹ ਇਹ ਗੱਲ ਹੈ ਵੀ ਦੋਨੇ ਤਰ੍ਹਾਂ ਦੋ ਜਣਿਆਂ ਨੂੰ ਲੋਕ ਪੈਸੇ ਦਿੰਦੇ ਨੇ, ਜਾਂ ਗਾਉਣ ਵਾਲਿਆਂ ਨੂੰ ਜਾਂ ਘੋਲਣ ਵਾਲਿਆਂ ਨੂੰ। ਉਹ ਕਿਉਂ ਦਿੰਦੇ? ਦੋਨਾਂ ਨੂੰ ਖੁਰਾਕ ਦੀ ਲੋੜ ਪੈਂਦੀ ਹੈ। ਅੱਗੇ ਤਾਂ ਪਿੰਡਾਂ 'ਚੋਂ ਕੋਈ ਮੁੰਡਾ ਮੱਲ ਉੱਠਦਾ ਨਾ ਤੇ ਬੁੜੀਆਂ ਨੂੰ ਘਿਓ ਦੇ ਕੇ ਆਉਂਦੀਆਂ, ਕੋਈ 2 ਸਿਰ ਦੇ ਆਈ, ਕੋਈ 3 ਸਿਰ ਦੇ ਆਈ, ਕੋਈ 4 ਸਿਰ। ਤਕੜੇ ਘਰ ਦੀ ਬੁੜੀ 10 ਸਿਰ ਵੀ ਦੇ ਆਉਂਦੀ ਘਿਓ। ਤੇ ਇਹ ਵੀ ਆਪਣੇ ਪਿੰਡ ਦਾ ਮੁੰਡਾ ਘੁਲੂਗਾ ਬਾਹਰ ਜਾ ਕੇ, ਜੱਜਲ ਦਾ ਨਾਂ ਉੱਚਾ ਕਰੂਗਾ। ਹੁਣ ਪਹਿਲੀ ਗੱਲ ਤਾਂ ਘਿਓ ਹੁੰਦਾ ਨਹੀਂ, ਹੋਵੇ ਤਾਂ ਖਾਧਾ ਨਹੀਂ ਜਾਂਦਾ, ਖਾ ਲੇ ਤਾਂ ਘਿਓ ਪਚਦਾ ਨਹੀਂ, ਪਚ ਜੇ ਤਾਂ ਬੰਦਾ ਬਚਦਾ ਨਹੀਂ। ਹੁਣ ਤਾਂ ਗੱਲ ਇਹ ਹੋਈ ਪਈ ਹੈ। ਤੇ ਹਾਂ, ਬਦਾਮ ਜ਼ਰੂਰ ਹੈ, ਖੈਰ ਅਸੀਂ ਵੀ, ਸਾਨੂੰ ਵੀ ਬਦਾਮ ਖਾਣੇ ਪੈਂਦੇ। ਬਦਾਮ ਨਾਲ ਆਹ ਤਾਲੂਆ ਤਰ ਰਹਿੰਦਾ ਸਾਡਾ, ਤੇ ਤਾਲੂਆ ਤਰ ਰਹਿੰਦਾ ਤਾਂ ਬੋਲਦੇ। ਹੁਣ 21 ਦਸੰਬਰ ਦੇ ਚੱਲੇ ਆ, 31 ਜਨਵਰੀ ਤੱਕ ਇੱਕ ਵੀ ਡੇਟ ਵਿਹਲੀ ਨਹੀਂ। ਤੇ ਤੁਹਾਡੇ ਵਰਗਾ ਹਰੇਕ ਪਿੰਡ ਸਾਨੂੰ ਐ ਆਥਣ ਨੂੰ ਨਿਚੋੜ ਕੇ ਛੱਡਦਾ, ਸਾਰਾ ਦਿਨ ਗਾਈ ਜਾਣਾ, ਸਾਰਾ ਦਿਨ ਗਾਈ ਜਾਣਾ। ਆ ਬਰੈਡਾਂ ਬਰੂਡਾਂ ਤੋਂ ਅਸੀਂ ਰੱਖਦੇ ਆ ਪਰਹੇਜ਼, ਨਹੀਂ ਇਹ ਗਲ ਫੜ ਲੈਂਦੇ ਨੇ। ਬਸ ਚਾਹ ਪੀਂਦੇ ਆ ਜਾਂ ਪ੍ਰਸ਼ਾਦਾ ਜਾਂ ਚੌਲ ਆ ਜਾਣ ਕਿਤੇ, ਉਹੇ ਜਿਹੀ ਚੀਜ਼। ਚਲੋ, ਤੇ ਤਾਲੂਆ ਰੱਖਦੇ ਆ ਤਰ, ਬਦਾਮ ਭਿਉਂਦੇ ਆ ਤਿੰਨੇ 11 11 ਗਿਰੀਆਂ, 33 ਬਦਾਮ ਖਾਂਦੇ ਆ। ਉਂਝ ਆਟੇ ਦਾਲ ਦੀ ਬਥੇਰੀ ਭੇਤੀ, ਮੈਂ ਫੁਲਕੇ ਛਟਾਂਕ ਦੇ ਬਣਾ ਦਿਆਂ 33, ਮੈਂ 33 ਬਦਾਮ ਖਾਣੇ ਪੈਂਦੇ ਨਾ, ਫੇਰ ਬਾਜ ਚੱਲਦੀ ਐ। ਇਹ ਤਾਲੂਆ ਖੁਸ਼ਕ ਜੇ ਹੋ ਜੇ ਫਿਰ ਬਾਜ ਨੀ ਨਿਕਲਦੀ। ਇਹ ਬੰਦਿਆਂ ਨੂੰ ਤਾਂ ਨਹੀਂ ਪਤਾ, ਆ ਬੀਬੀਆਂ ਨੂੰ ਪਤਾ, ਇਹਨਾਂ ਦਾ ਵੀ ਤਾਲੂਆ ਖੁਸ਼ਕ ਹੁੰਦਾ ਹੁੰਦਾ ਇੱਕ ਦਿਨ। ਪਤਾ ਕਿਹੜੇ ਦਿਨ? ਜਾਗੋ ਵਾਲੇ ਦਿਨ, ਉਹਦੇ ਖੁਸ਼ਕ ਹੋ ਜਾਂਦਾ। ਇਧਰੋਂ ਤਾਂ ਵਿਆਹ ਦਾ ਚਾਅ ਹੁੰਦਾ, ਭੱਜੀਆਂ ਜਾਣਗੀਆਂ ਵਿਚਾਰੀਆਂ, ਬੋਲੀਆਂ ਪਾਈ ਜਾਣਗੀਆਂ, ਦੋਹੇ ਲਾਈ ਜਾਣਗੀਆਂ, ਮੋੜ ਘੋੜ ਹਨਾ, ਤੇ ਤੜਕੇ ਤਾਲੂਆ ਖੁਸ਼ਕ ਹੋ ਜਾਂਦਾ ਹੈ, ਤੇ ਤੜਕੇ ਫਿਰ ਬਾਜ ਨਹੀਂ ਨਿਕਲਦੀ ਵਿਚਾਰੀਆਂ ਦੀ। ਫਿਰ ਬਾਜ ਪਤਾ ਕਿਵੇਂ ਮਾਰਨਗੀਆਂ? ਨੀ ਬੇਅੰਤ, ਨੀ ਬੇਅੰਤ, ਉਹ ਜ਼ੋਰ ਲੱਗੀ ਜਾਊਗਾ ਤੇ ਬਾਜ ਤਾਂ ਬੇਅੰਤ ਤਾਂ ਕਹੀਦਾ ਹੀ ਨਹੀਂ ਹੈਗਾ। ਤੇ ਇਹ ਗੱਲ ਹੈ, ਜਦੋਂ ਮਾੜਾ ਜਿਹਾ ਤਰ ਰੱਖਣਾ ਹੋਵੇ ਉਦੋਂ ਬਸ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ। ਦੀ ਉਸਤਤ ਦੇ ਵਿੱਚ ਚਾਰ ਸ਼ਬਦ ਆਪਾਂ ਕਹੀਏ ਵੀ ਸੰਤਾਂ ਮਹਾਂਪੁਰਸ਼ਾਂ ਦੇ ਬਚਨ ਕਿਉਂ ਪੂਰੇ ਹੁੰਦੇ ਨੇ? ਉਹ ਤਾਂ ਹੀ ਪੂਰੇ ਹੁੰਦੇ ਨੇ ਕਿਉਂਕਿ ਜਿਹੜੇ ਸੰਤ ਮਹਾਂਪੁਰਸ਼ ਨੇ, ਜਿੱਥੋਂ ਆਪਣੀ ਜ਼ਿੰਦਗੀ ਸ਼ੁਰੂ ਹੁੰਦੀ ਹੈ, ਕਾਮ ਕ੍ਰੋਧ ਲੋਭ ਹੰਕਾਰ, ਇਹ ਜਿੱਥੇ ਜਾ ਕੇ ਮੁੱਕ ਜਾਂਦੇ ਨੇ, ਉੱਥੋਂ ਸੰਤਾਂ ਦੀ ਗੱਲ ਸ਼ੁਰੂ ਹੁੰਦੀ ਹੈ। ਓਏ ਪੰਜੇ ਤੱਤ ਮਾਰ ਕੇ ਸਰੀਰ ਸਾਧਦੇ ਹੁੰਦੇ ਜੋ ਮਹਾਤਮਾ, ਜਦੋਂ ਬੈਠ ਗੁਰੂ ਪੂਰੇ ਨੂੰ ਅਰਾਧਦੇ ਹੁੰਦੀ
ਸ਼ੁੱਧ ਆਤਮਾ।
ਬੋਲ ਤੁੱਲ ਹੋਣ ਅਰਜਨ ਦੇ ਬਾਣ ਦੇ ਆਲੇ ਜਾਣ ਨਾ ਕਰੇ।
ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ।
ਜਿਹੜੀ ਜਗ੍ਹਾ ਰੋਹੀ ਚ ਡਰਾਉਣ ਝਾੜੀਆਂ ਤੇ ਭੂਤ ਗਿੱਧਾ ਪਾਵੰਦੇ, ਉੱਥੇ ਵੀ ਮਹਾਤਮਾ ਲਗਾ ਕੇ ਤਾੜੀਆਂ ਰੰਗ ਭਾਗ ਲਾਵੰਦੇ। ਖੁਸ਼ੀ ਹੈ ਉੱਤਰ ਵਿੱਚ ਸ਼ਮਸ਼ਾਨ ਦੇ, ਨਹੀਂ ਸੰਤ ਡਰੇ।
ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ।
ਸ਼ਿਵ ਦਿੱਤੇ ਦਾ ਸਾਧੂਆਂ ਦਾ ਸੰਗ ਜੀ, ਕਥਾ ਭਗਵਾਨ ਦੀ। ਤੂੰ ਵੀ ਮਹਾਰਾਜ ਕੋਲੋਂ ਇਹ ਮੰਗ ਜੀ, ਜੁਗਤੀ ਕਲਿਆਣ ਦੀ। ਹੁੰਦੇ ਆ ਸੰਤ ਰੂਪ ਭਗਵਾਨ ਦੇ, ਸੇਵਾ ਕਰ ਜੋ ਮਰੇ।
ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦ।